ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅਸੀਂ ਜਾ ਰਹੇ ਹਾਂ ਬਰਸੀ ਵੇਖਣ ਆਪਣੇ ਪੇਕੇ ਪਿੰਡ ਬਿਲਸੀ, ਪਿੰਡ ਕੰਧਾਲਾ ਜੱਟਾਂ। ਤੇ ਬਰਸੀ ਹੁੰਦੀ ਹੈ ਸਾਲ ਬਾਅਦ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਤੇ ਹਰੇਕ ਸਾਲ ਜਾਈਦਾ ਆਪਾਂ। ਅੱਜ ਲਾਸਟ ਦਿਨ ਸੀਗਾ ਤੇ ਦਿਨ ਨੂੰ ਵੀ ਤੇ ਰਾਤ ਨੂੰ ਵੀ ਸਮਾਗਮ ਚੱਲੇਗਾ ਅੱਜ। ਤਕਰੀਬਨ ਛੇ ਤੋਂ ਸੱਤ ਦਿਨ ਹੋ ਗਏ ਨੇ ਚੱਲਦੇ ਨੂੰ, ਪਰ ਅੱਜ ਲਾਸਟ ਹੈ, ਇਸ ਕਰਕੇ ਫਿਰ ਅੱਜ ਆਪਾਂ ਗਏ ਸੀਗੇ। ਚਲੋ ਜੀ, ਨਾਲ ਮੰਮੀ ਹੈ, ਸਿਸਟਰ ਹੈ, ਪਿੰਡ ਦੇ ਹੋਰ ਵੀ ਜਾਣੇ ਨੇ। ਤੇ ਚਲੋ ਆਓ ਜੀ, ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ। ਤੇ ਨਾਲੇ ਆਏ ਸੀਗੇ ਕੀਰਤਨੀ ਜਥੇ, ਕਵੀਸ਼ਰੀ ਵੀ ਸਾਰੇ ਆਏ ਸੀਗੇ, ਤੇ ਉਹਨਾਂ ਦੇ ਸੁਣੋ ਵਿਚਾਰ ਜੋ ਵੀ ਤੁਹਾਨੂੰ ਸਾਂਝਾ ਕਰਾਂਗੇ। ਲਓ ਜੀ, ਆ ਗਏ ਅਸੀਂ ਗੁਰਦੁਆਰਾ ਸਾਹਿਬ। ਧੰਨ ਗੁਰਦੁਆਰਾ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਕਰਾਂਗੇ ਅੰਦਰ ਦਰਸ਼ਨ, ਤੇ ਫਿਰ ਮੱਥਾ ਟੇਕ ਲਈਏ। ਸਭ ਤੋਂ ਪਹਿਲਾਂ ਜੋੜੇ ਲਾ ਲਈਏ। ਇੱਥੇ ਜੋੜੇ ਜਮ੍ਹਾਂ ਕਰਾਉਣ ਦਾ ਵੀ ਅਰੇਂਜਮੈਂਟ ਹੈਗਾ, ਪਰ ਅਸੀਂ ਜਮ੍ਹਾਂ ਨਹੀਂ ਕਰਾਏ ਸੀ, ਇੱਕ ਸਾਈਡ ਲਾ ਕੇ ਰੱਖ ਦਿੱਤੇ ਆ। ਚਲੋ ਜੀ, ਕਰਦੇ ਆ ਆਪਾਂ ਦਰਸ਼ਨ ਬਾਬਾ ਜੀ ਦੇ, ਮੱਥਾ ਟੇਕ ਲਈਏ ਸਭ ਤੋਂ ਪਹਿਲਾਂ। ਲਓ ਜੀ, ਮੱਥਾ ਆਪਾਂ ਟੇਕ ਲਿਆ ਤੇ ਹੁਣ ਅਸੀਂ ਪੀਵਾਂਗੇ ਚਾਹ। ਬ੍ਰੈਡ ਪਕੌੜਿਆਂ ਦਾ ਲੰਗਰ ਹੈ, ਫਿੰਗਰ ਪਕੌੜਿਆਂ ਦਾ ਲੰਗਰ ਹੈ। ਬਹੁਤ ਕੁਝ ਸਿਸਟਰ ਨਾਲ ਹੈ, ਬੱਚੇ ਨਾਲ ਹੈ ਇਹਨਾਂ ਦੇ। ਤੇ ਸਭ ਤੋਂ ਪਹਿਲਾਂ ਕਹਿੰਦੇ ਚਾਹ ਪੀਣੀ ਹੈ, ਚਲੋ ਚਾਹ ਪੀ ਲੈਂਦੇ ਹਾਂ। ਚਾਹ ਪੀਣ ਤੋਂ ਬਾਅਦ ਅਸੀਂ ਚੱਲ ਪਏ ਆ ਪੰਡਾਲ ਵੱਲ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪਾਠ ਹੁੰਦਾ ਸਵੇਰੇ ਸ਼ਾਮ, ਤੇ ਢਾਡੀ ਜਥੇ ਕੀਰਤਨ ਕਰਦੇ ਹੋਏ। ਆਓ ਜੀ, ਮੱਥਾ ਟੇਕ ਲਈਏ ਆਪਾਂ ਤੇ ਫਿਰ ਤੁਹਾਨੂੰ ਸੁਣਾਵਾਂਗੇ ਢਾਡੀ ਵਾਰ।
ਪਰ ਵੀਡੀਓ ਜ਼ਿਆਦਾ ਨਹੀਂ ਬਣਾਈ, ਥੋੜ੍ਹੀ ਵੀਡੀਓ ਬਣਾਈ ਹੈ। ਮੱਥਾ ਟੇਕਣ ਦੀ ਵੀ ਨਹੀਂ ਵੀਡੀਓ ਬਣਾ ਸਕੀ ਮੈਂ, ਕਿਉਂਕਿ ਚੰਗਾ ਜਿਹਾ ਨਹੀਂ ਲੱਗਦਾ। ਥੋੜ੍ਹੀ ਜਿਹੀ ਵੀਡੀਓ ਬਣਾਈ ਸੀ। ਦੇਖੋ, ਸੰਗਤ ਆ ਕੇ ਬੈਠੀ ਹੋਈ ਹੈ। ਰਾਤ ਨੂੰ ਇਸ ਤੋਂ ਵੀ ਜ਼ਿਆਦਾ ਸੰਗਤ ਹੋਏਗੀ। ਸਿਸਟਰ ਨੂੰ ਕਿਹਾ, ਮੈਂ ਕਿਹਾ ਮੈਂ ਮੱਥਾ ਟੇਕਿਆ, ਤੁਸੀਂ ਬਣਾਓ ਵੀਡੀਓ। ਆਪਾਂ ਚੱਲ ਗਏ ਮੱਥਾ ਟੇਕਣ ਵਾਸਤੇ।
ਬਾਕੀ ਮੈਨੇਜਮੈਂਟ ਦੇ ਕੋਲ ਸਾਡਾ ਨੰਬਰ ਹੈ, ਤੁਸੀਂ ਲੈ ਸਕਦੇ ਹੋ। ਸੀਸ ਬਖਸ਼ੋ। ਪਹਿਲਿਆਂ ਦਾ ਧੰਨਵਾਦ, ਆਉਣ ਵਾਲਿਆਂ ਨੂੰ ਜੀਓ ਆਇਆਂ। ਜੋ ਬੋਲਦੇ ਹੋ ਤੇ ਵਧੀਆ ਲੱਗਾ, ਗਰਮੀ ਬਾਬੇ ਤੱਕ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਆਪ ਜੀ ਨੇ ਗੁਰੂ ਕੀਆਂ ਫੌਜਾਂ, ਲਾਡਲੀਆਂ ਫੌਜਾਂ ਕੋਲੋਂ ਪ੍ਰਸੰਗ ਸਾਧਨ ਕੀਤਾ ਹੈ। ਵਿੱਚ ਸੁੱਖਾਂ ਦੇ ਸਾਰੀ ਦੁਨੀਆ ਲਾਗੇ ਟੁਕ ਟੁਕ ਵਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦੋਂ ਬਾਜੀ ਪੁੱਠੀ ਪਈ। ਤੁਸੀਂ ਵੇਖ ਲਿਆ ਕਿ ਜਦੋਂ ਬਾਜੀ ਪੁੱਠੀ ਪਈ, ਸਾਰੇ ਸਾਥ ਛੱਡ ਗਏ। ਪਰ ਫਿਰ ਵੀ ਮੇਰੇ ਕਹਿਣ ਦਾ ਮਤਲਬ, ਗੁਰੂ ਪਿਆਰੀ ਸਾਧ ਸੰਗਤ ਜੀ, ਯੋਧੇ ਨਿਤਰੇ ਆਉਂਦੇ ਨੇ, ਇਸ ਕਰਕੇ ਉਹਨਾਂ ਦਾ ਕੋਟ ਕੋਟ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ, ਜਿਨ੍ਹਾਂ ਨੇ ਸੰਗਤਾਂ ਨੂੰ ਨਿਹਾਲ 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 ਕੀਤਾ ਹੈ। ਗੁਰੂ ਜਸ ਸੁਣਾ ਕੇ ਮੈਂ ਬੇਨਤੀ ਕਰਾਂ ਅਗਲੇ ਜਥੇ ਨੂੰ, ਗੁਰੂ ਪਿਆਰੀ ਸਾਧ ਸੰਗਤ ਜੀ, ਅਗਲਾ ਜਥਾ ਬੀਬੀ ਕਿਰਨਦੀਪ ਕੌਰ ਜੀ ਖਾਲਸਾ ਢਾਡੀ ਜਥਾ, ਜਿਨ੍ਹਾਂ ਤੇ ਬਖਸ਼ਿਸ਼ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸੀ, ਜਿਹੜੇ ਕਿ ਬਿਧੀ ਚੰਦ ਦੇ ਕਹਿਣ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕਾਲ ਤਖਤ ਤੇ ਆਏ ਸੀ, ਜਿਨ੍ਹਾਂ ਨੇ ਢਾਡੀ ਵਾਰਾਂ ਆਰੰਭ ਕੀਤੀਆਂ ਕਿ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਲ ਦੀ, ਇੱਕ ਰਾਖੀ ਰੱਖੇ ਵਜ਼ੀਰੀ ਦੀ। ਉਹ ਢਾਡੀ ਜਥਾ ਆਪ ਦੇ ਸਾਹਮਣੇ ਗੁਰੂ ਪਿਆਰੀ ਸਾਧ ਸੰਗਤ ਜੀ ਪੇਸ਼ ਕਰਨ ਲੱਗਾ ਹਾਂ, ਕਿਉਂਕਿ ਢਾਡੀ ਇੱਕ ਐਸਾ ਰਾਗ ਹੈ ਜਿਹੜਾ ਕਿ ਮੈਂ ਬੇਨਤੀ ਕਰ ਦੇਵਾਂ ਕਿ ਬੁੱਢਿਆਂ ਦੇ ਲੱਕ ਸਿੱਧੇ ਕਰ ਦਿੰਦਾ ਹੈ। ਆਖੋ ਸਤਨਾਮ। ਮੁਰਦਿਆਂ 'ਚ ਜਾਨ ਲਿਆ ਦਿੰਦਾ ਹੈ। ਮੇਰੇ ਕਹਿਣ ਦਾ ਮਤਲਬ ਹੋਵੇ ਨੌਜਵਾਨ ਮੋਹਰੇ।
ਆਹ ਅੰਦਰਲੀ ਵੀਡੀਓ ਹੈ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੁੰਦੇ ਨੇ ਉੱਪਰ। ਆਪਾਂ ਉੱਧਰੋਂ ਆ ਗਏ ਸੀਗੇ, ਹੁਣ ਲੰਗਰ ਛਕਾਂਗੇ। ਲੰਗਰ ਛਕ ਕੇ ਫਿਰ ਅਸੀਂ ਆਵਾਂਗੇ ਘਰ ਨੂੰ, ਕਿਉਂਕਿ ਟਾਈਮ ਹੋ ਗਿਆ ਸੀਗਾ ਬਹੁਤ ਜ਼ਿਆਦਾ। ਇਸ ਕਰਕੇ ਲੰਗਰ ਛਕ ਲਿਆ। ਲੰਗਰ ਛਕ ਕੇ ਇੱਥੇ ਬਹਿ ਗਏ ਸੀ ਦਸ ਕੁ ਮਿੰਟ ਤੇ ਫਿਰ ਆਪਾਂ ਚੱਲਾਂਗੇ ਘਰ ਨੂੰ। ਆਹ ਹੈ ਜੀ ਸਾਡੇ ਪਿੰਡ ਦਾ ਬੀ ਐਨ ਡੀ ਸਕੂਲ, ਕਾਫੀ ਪੁਰਾਣਾ ਸਕੂਲ ਹੈ ਇਹ ਵੀ, ਪਿੰਡ ਕੰਧਾਲਾ ਜੱਟਾਂ ਦਾ। ਤੇ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦਿਖਾਵਾਂਗੀ ਜਿੱਥੇ ਸਾਡੀਆਂ ਲਾਵਾਂ ਹੋਈਆਂ ਸੀਗੀਆਂ। ਇਸ ਤੋਂ ਅੱਗੇ ਗੁਰਦੁਆਰਾ ਸਾਹਿਬ ਹੈ ਜੀ। ਇਹ ਸਾਰਾ ਸਕੂਲ ਦੀ ਜਗ੍ਹਾ ਹੈ।
ਇਹ ਛੋਟੇ ਬੱਚਿਆਂ ਦਾ ਇੱਧਰਲੀ ਸਾਈਡ ਹੈ, ਇੱਧਰ ਸਾਰੇ ਵੱਡੇ ਬੱਚੇ ਦੂਸਰੀ ਸਾਈਡ ਤੁਹਾਨੂੰ ਦਿਖਾਉਂਦੇ ਹਾਂ। ਇਹ ਛੋਟੇ ਬੱਚਿਆਂ ਦਾ। ਉਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ। ਇੱਧਰ ਵੱਡੇ ਬੱਚੇ ਪੜ੍ਹਦੇ ਨੇ, ਛੇਵੀਂ ਤੋਂ ਲੱਗ ਕੇ ਦਸਵੀਂ ਤੱਕ। ਇਹ ਗੁਰਦੁਆਰਾ ਸਾਹਿਬ ਹੈ ਜੀ, ਜਿੱਥੇ ਸਾਡੀਆਂ ਲਾਵਾਂ ਹੋਈਆਂ ਸੀਗੀਆਂ। ਕਾਫੀ ਵਧੀਆ ਬਣ ਗਿਆ ਅੱਗੇ ਨਾਲੋਂ, ਕਿ ਕੁਝ ਨਾ ਕੁਝ ਤਿਆਰੀ ਹੁੰਦੀ ਰਹਿੰਦੀ ਹੈ ਗੁਰਦੁਆਰਾ ਸਾਹਿਬ ਜੀ ਦੀ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਬਲੌਗ 'ਚ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। Thank you ਜੀ, ਬਾਏ ਬਾਏ।